ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਆਂਗਣਵਾੜੀ ਚੋਂ ਮਿਲਣ ਵਾਲੇ ਜਿਹੜੇ ਆ ਖਿਚੜੀ ਹੁੰਦੀ ਹੈਗੀ, ਉਹ ਬਣਾਉਣੀ ਦੱਸਾਂਗੇ ਜੀ। ਬਹੁਤ ਟੇਸਟੀ ਬਣਦੀ ਹੈਗੀ ਇਹ, ਬੱਚਿਆਂ ਨੂੰ ਬਣਾ ਕੇ ਦਵੋ, ਹੈਲਦੀ ਨਾਸ਼ਤਾ ਇਹ। ਆਪਾਂ ਨੇ ਕੀ ਕਰਨਾ ਆ, ਖਿਚੜੀ ਨੂੰ ਨਾ ਪਹਿਲਾਂ ਚੰਗੀ ਤਰ੍ਹਾਂ ਆਪਾਂ ਵਾਸ਼ ਕਰਾਂਗੇ, ਧੋਵਾਂਗੇ। ਇਹਦੇ ਉੱਪਰ ਜਿਹੜੇ ਮਸਾਲੇ ਲੱਗੇ ਹੋਏ ਉਹ ਉਤਾਰ ਦੇਵਾਂਗੇ ਚੰਗੀ ਤਰ੍ਹਾਂ। ਪਹਿਲਾਂ ਇਹਨੂੰ 5 ਮਿੰਟਾਂ ਲਈ ਆਪਾਂ ਭਿਉਂ ਕੇ ਰੱਖ ਦੇਵਾਂਗੇ। ਦੇਖੋ, ਆਹ ਸਾਰੀ ਚੀਜ਼ ਨਾ ਆਪਾਂ ਨਿਕਾਲ ਦਾਂਗੇ ਪਹਿਲਾਂ, ਇੱਦਾਂ ਹੀ ਇਹਨੂੰ 5 ਮਿੰਟਾਂ ਲਈ ਰੱਖ ਦੇਵਾਂਗੇ। 5 ਕੁ ਮਿੰਟ ਹੋ ਗਏ ਜਿਹੜੀ ਆਪਣੀ ਆਹ ਖਿਚੜੀ ਭਿਉਂ ਕੇ ਰੱਖੀ ਨੂੰ। ਦੇਖੋ ਕਿੰਨਾ ਕੁਛ ਹੁੰਦਾ ਹੈ, ਆਪਾਂ ਨੇ ਨਿਕਾਲ ਦੇਣਾ ਸਾਰਾ ਕੁਛ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਜਦੋਂ ਨਾ ਆਪਾਂ ਇਹਨੂੰ ਧੋ ਕੇ ਨਹੀਂ ਬਣਾਉਂਦੇ ਤਾਂ ਇਹ ਕੌੜੀ ਜਿਹੀ ਬਣਦੀ ਹੈਗੀ, ਇਸ ਲਈ ਆਪਾਂ ਇਹਦਾ ਜਿਹੜਾ ਮਸਾਲਾ ਜਿਹਾ ਲੱਗਿਆ ਹੁੰਦਾ ਸਾਰਾ ਉਤਾਰ ਦੇਵਾਂਗੇ। ਹਾਂਜੀ, ਆਪਾਂ ਨੇ ਇੱਕ ਪਿਆਜ਼ ਆ ਜਿਹੜਾ ਕੱਟ ਲਿਆ। ਇਸ ਤੋਂ ਬਾਅਦ ਗੈਸ ਦੇ ਉੱਪਰ ਜਿਹੜੇ ਬਰਤਨ 'ਚ ਤੁਸੀਂ ਬਣਾਉਣਾ ਚਾਹੁੰਦੇ ਹੋ ਉਹ ਰੱਖ ਲਿਆ ਆਪਾਂ ਨੇ, ਅਤੇ ਇਹਨੂੰ ਗਰਮ ਕਰਾਂਗੇ। ਆ ਪਾਣੀ ਆ ਜਿਹੜਾ ਸੁੱਕਣ ਦੇਵਾਂਗੇ। ਹਾਂਜੀ, ਪੈਨ ਆ ਜਿਹੜੀ ਆਪਣੀ ਗਰਮ ਹੋ ਚੁੱਕੀ ਹੈ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ। 2 ਵੱਡੇ ਚਮਚ ਜਿਹੜੇ ਤੇਲ ਦੇ ਆਪਾਂ ਪਾ ਲਵਾਂਗੇ ਲਗਭਗ। ਇਹਨੂੰ ਗਰਮ ਹੋਣ ਦੇਵਾਂਗੇ ਚੰਗੀ ਤਰ੍ਹਾਂ ਆਪਾਂ ਤੇਲ ਨੂੰ, ਸਰ੍ਹੋਂ ਦੇ ਨੂੰ। ਤੇਲ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚਾ ਜੀਰੇ ਦਾ ਪਾਵਾਂਗੇ। ਬਸ ਜੀ, ਆਪਾਂ ਜੀਰਾ ਜ਼ਿਆਦਾ ਨਹੀਂ ਬਰਾਊਨ ਕਰਨਾ। ਹੁਣ ਪਿਆਜ਼ ਪਾਵਾਂਗੇ। ਇਹਨੂੰ ਹਲਕਾ ਫਰਾਈ ਹੋਣ ਤੱਕ ਆਪਾਂ ਭੁੰਨਾਂਗੇ। ਤੇ ਆਪਣੀ ਖਿਚੜੀ ਹੈ ਬਿਲਕੁਲ 10 ਮਿੰਟ ਤੱਕ ਬਣ ਕੇ ਜਿਹੜੀ ਰੈਡੀ ਹੋ ਜਾਂਦੀ ਹੈ ਜੀ। ਬਾਹਲਾ ਟਾਈਮ ਨਹੀਂ ਲੱਗਦਾ ਹੈਗਾ। ਆਪਾਂ ਬੱਚਿਆਂ ਵਾਸਤੇ ਬਣਾ ਰਹੇ ਹਾਂ, ਬਿਲਕੁਲ ਹੈਲਦੀ।
ਹਾਂਜੀ, ਆਪਣੇ ਪਿਆਜ਼ ਜਿਹੜੇ ਇੰਨੇ ਕੁ ਭੁੰਨਣੇ ਆ, ਬਾਹਲੇ ਨਹੀਂ ਭੁੰਨਣੇ ਹੈਗੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਆਪਾਂ ਇੱਥੇ ਪੌਣਾ ਕੁ ਚਮਚਾ ਨਮਕ ਦਾ ਪਾਤਾ। ਜੇ ਤੁਸੀਂ ਵੱਡਿਆਂ ਨੇ ਖਾਣੀ ਆ ਤਾਂ ਮਿਰਚ ਵੀ ਪਾ ਸਕਦੇ ਹੋ ਤੇ ਥੋੜ੍ਹੀ ਜਿਹੀ ਆਪਣੇ ਅੱਧਾ ਕੁ ਚਮਚੇ ਤੋਂ ਘੱਟ ਹਲਦੀ ਪਾਈ ਹੈ। ਤੇ ਮਸਾਲਿਆਂ ਦੋਨਾਂ ਨੂੰ ਭੁੰਨ ਲਵਾਂਗੇ। ਇਸ ਤੋਂ ਬਾਅਦ ਆਪਾਂ 1 ਲੀਟਰ ਵਾਂਗੂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਹਾਂਜੀ, ਆਪਣੇ ਇਹਦੇ ਵਿੱਚ ਗਰਮ ਪਾਣੀ ਐਡ ਕੀਤਾ, ਤੁਸੀਂ ਠੰਡਾ ਪਾਣੀ ਵੀ ਪਾ ਸਕਦੇ ਹੋ। ਠੰਡਾ ਪਾਣੀ ਪਾਓਗੇ ਤਾਂ ਉਹਨੂੰ ਚੰਗੀ ਤਰ੍ਹਾਂ ਉਬਾਲ ਲਿਓ। ਆਪਣੇ ਲਈ ਗਰਮ ਪਾਣੀ ਹੈਗਾ ਸੀ, ਇਸ ਲਈ ਆਪਣੇ ਗਰਮ ਪਾਣੀ ਪਾਇਆ ਹੈਗਾ। ਹੁਣ ਇਹਦੇ ਵਿੱਚ ਆਪਣੇ ਜਿਹੜੀ ਖਿਚੜੀ ਧੋਤੀ ਸੀ ਆਪਾਂ ਉਹ ਵਾਲੀ ਪਾਵਾਂਗੇ। ਹਾਂਜੀ, ਖਿਚੜੀ ਆਪਾਂ ਨੇ ਦੇਖੋ ਚੰਗੀ ਤਰ੍ਹਾਂ ਸਾਫ਼ ਕਰ ਲਈ। ਇਹਦੇ ਵਿੱਚ ਆਪਾਂ ਨੂੰ ਦਾਲ ਪਾਉਣ ਦੀ ਲੋੜ ਨਹੀਂ, ਇਹਦੇ ਵਿੱਚ ਤਾਂ ਆਲਰੇਡੀ ਦਾਲ ਵਗੈਰਾ ਸਾਰਾ ਸਮਾਨ ਹੁੰਦਾ ਹੈਗਾ। ਹੁਣ ਆਪਾਂ ਇਹ ਪਾ ਦੇਵਾਂਗੇ ਇਹਦੇ ਵਿੱਚ। ਇਸ ਤੋਂ ਬਾਅਦ ਆਪਾਂ ਢੱਕ ਕੇ ਇਹਨੂੰ ਮੀਡੀਅਮ ਆਂਚ 'ਤੇ ਪਕਾਵਾਂਗੇ। ਜਦੋਂ ਆਪਾਂ ਮੀਡੀਅਮ ਆਂਚ 'ਤੇ ਪਕਾਉਣਾ ਗਾ, ਜਿੰਨਾ ਆਪਾਂ ਇਹਨੂੰ ਸਲੋ 'ਤੇ ਪਕਾਵਾਂਗੇ ਉਨੀ ਜ਼ਿਆਦਾ ਆਪਣੀ ਖਿਚੜੀ ਜਿਹੜੀ ਵਧੀਆ ਬਣੂਗੀ। ਗੈਸ ਆਪਾਂ ਜਿਹੜਾ ਹੁਣ ਮੀਡੀਅਮ ਕਰ ਦਾਂਗੇ। ਹਾਂਜੀ, ਖਿਚੜੀ ਆਪਣੀ ਜਿਹੜੀ ਚੈੱਕ ਕਰਦੇ ਰਹਾਂਗੇ ਵਿੱਚ ਵਿੱਚ ਦੀ, ਕੜਛੀ ਮਾਰਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ, ਤਾਂ ਕਿ ਆਪਣੀ ਖਿਚੜੀ ਜਿਹੜੀ ਥੱਲੇ ਨਾ ਲੱਗੇ। ਹਜੇ ਆਪਣੀ ਥੋੜ੍ਹੀ ਖਿਚੜੀ ਜਿਹੜੀ ਕੱਚੀ ਹੈਗੀ, 1-2 ਮਿੰਟ ਤੱਕ ਆਪਾਂ ਜੇ ਹੋਰ ਪਕਾਵਾਂਗੇ ਇਹਨੂੰ। ਹਾਂਜੀ, ਖਿਚੜੀ ਆਪਣੀ ਜਿਹੜੀ ਪੱਕ ਗਈ ਹੈ, ਦੇਖੋ ਬਿਲਕੁਲ ਘੁਲ ਗਈ। ਇਸ ਤੋਂ ਬਾਅਦ ਆਪਾਂ ਨਾ ਇਹਦੇ ਵਿੱਚ ਕੱਟਿਆ ਹੋਇਆ ਧਨੀਆ ਪਾਵਾਂਗੇ ਧੋ ਕੇ। ਹਾਂਜੀ, ਆਪਾਂ ਧਨੀਆ ਪਾ ਤਾ। ਇਸ ਤੋਂ ਬਾਅਦ ਆਪਾਂ ਨਾ ਇੱਦਾਂ ਹੀ 1-2 ਮਿੰਟ ਲਈ ਢੱਕ ਦਾਂਗੇ ਇਹਨੂੰ, ਭਾਫ ਜਿਹੀ ਲਵਾ ਦਾਂਗੇ ਤੇ ਗੈਸ ਜਿਹੜਾ ਆਪਣਾ ਬੰਦ ਕਰ ਦਾਂਗੇ। ਹਾਂਜੀ, ਆਪਣੇ 5 ਕੁ ਮਿੰਟ ਹੋ ਗਏ ਭਾਫ ਲੱਗ ਰਹੀ ਨੂੰ। ਇਸ ਤੋਂ ਬਾਅਦ ਆਪਾਂ ਇਹਨੂੰ ਭਾਂਡੇ 'ਚ ਕੱਢ ਲਵਾਂਗੇ ਜਿਹਦੇ ਵਿੱਚ ਖਾਣੀ ਹੈ।
ਹਾਂਜੀ, ਖਿਚੜੀ ਆਪਾਂ ਨੇ ਜਿਹੜੀ ਨਿਕਾਲ ਲਈ ਕੌਲੇ 'ਚ। ਹੁਣ ਇਹਦੇ ਉੱਪਰ ਆਪਾਂ ਦੇਸੀ ਘਿਓ ਪਾਵਾਂਗੇ ਇੱਕ ਚਮਚਾ ਭਰ ਕੇ। ਲਓ ਜੀ, ਆਪਣੀ ਖਿਚੜੀ ਹੈ ਜਿਹੜੀ ਬਿਲਕੁਲ ਰੈਡੀ ਹੋ ਚੁੱਕੀ ਹੈ। ਹੁਣ ਤੁਸੀਂ ਇਹਨੂੰ ਗਰਮਾ ਗਰਮ ਆਪਣੇ ਬੱਚਿਆਂ ਨੂੰ ਦੇ ਸਕਦੇ ਹੋਗੇ। ਨਾਲ ਆਪਾਂ ਲੱਸੀ ਦੇਵਾਂਗੇ ਬੱਚਿਆਂ ਨੂੰ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਜੀ। Thank you all of you.